ਹਾਂਜੀ ਸਰ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਸੇਵਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸੇਵਾ ਕੀਤੀ ਹੈ ਕੰਬਲਾਂ ਦੀ, ਜਿਨ੍ਹਾਂ ਨੂੰ ਜ਼ਰੂਰਤ ਹੈਗੀ ਸੀ। ਯੂਕੇ ਤੋਂ ਆਇਆ ਸਤਪਾਲ ਸਿੰਘ, ਨਾਲ ਮੇਰੇ ਪਰਿਵਾਰ ਨੇ ਨਾਲ ਮਦਦ ਕੀਤੀ ਹੈ, ਦੋਸਤ ਯਾਰਾਂ ਨੇ ਮਦਦ ਕੀਤੀ ਹੈ ਤੇ ਪੀੜਤਾਂ ਨੂੰ ਸਾਰੇ ਕੰਬਲ ਦਿੱਤੇ ਆ। ਅਸੀਂ ਹੋਰ ਵੀ ਸੇਵਾ ਕਰਦੇ ਰਹਿੰਦੇ ਆ, ਲੰਗਰ ਵੀ ਲਾਉਂਦੇ ਰਹਿੰਦੇ ਆ ਤੇ ਪਾਣੀ ਦੀ ਟੰਕੀ ਵੀ ਲਾ ਰਹੇ ਆ ਤੇ ਜਿੰਨੀ ਸਾਡੇ ਕੋਲ ਸੇਵਾ ਹੁੰਦੀ ਹੈ ਉਹ ਕਰਦੇ ਰਹਿੰਦੇ ਅਸੀਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਕੈਪਟਨ ਸਾਹਿਬ, ਪਹਿਲੇ ਆਪਣਾ ਨਾਮ ਦੱਸੋ ਤੇ ਫਿਰ ਜੋ ਅੱਜ ਦਾ ਪ੍ਰੋਗਰਾਮ ਸੀ ਉਹਦੇ ਬਾਰੇ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੈਪਟਨ ਸਤਵਿੰਦਰਪਾਲ ਸਿੰਘ, ਬਲਾਕ ਚੁਗਾਵਾਂ ਪ੍ਰਧਾਨ ਵੈਟਰਨਰੀ। ਅੱਜ ਆਪਣੇ ਪਿੰਡ ਖੁਸੂਪੁਰੇ, ਤਹਿਸੀਲ ਅਜਨਾਲਾ ਦੇ ਵਿੱਚ ਅੰਮ੍ਰਿਤਸਰ ਤੋਂ ਟੀਮ ਪਹੁੰਚੀ ਆ, ਜਿਨ੍ਹਾਂ ਦੇ ਵਿੱਚ ਆਪਣੇ ਭਾਈ ਸਤਪਾਲ ਸਿੰਘ ਯੂਕੇ ਤੋਂ, ਇਹਨਾਂ ਨੇ ਕੰਬਲਾਂ ਦੀ ਸੇਵਾ ਕੀਤੀ। ਇਹਨਾਂ ਦੇ ਨਾਲ ਆਪਣੇ ਵਰਪਾਲ ਸਿੰਘ ਬੱਬਰ, ਕੌਂਸਲਰ ਅੰਮ੍ਰਿਤਸਰ, ਉਹ ਆਏ ਨੇ ਨਾਲ ਆਮ ਆਦਮੀ ਪਾਰਟੀ ਦੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਕਿ ਇਹਨਾਂ 600 ਕੰਬਲ ਅੱਜ ਪਿੰਡ ਖੁਸੂਪੁਰੇ ਦੇ ਵਿੱਚ ਵੰਡਿਆ। ਤੇ ਪਿੱਛੇ ਵੇਖੋ ਵੀ ਜਨਤਾ ਆਪਣੇ ਜੋ ਵੀ ਹੜ੍ਹ ਪੀੜਤ ਆ, ਉਹ ਲੈ ਕੇ ਗਏ ਨੇ ਬਹੁਤ ਹੀ ਸ਼ਾਂਤੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਵੱਲੋਂ ਤੇ ਆਪਣੇ ਨਗਰ ਵੱਲੋਂ ਸਾਰੇ ਆਏ ਸੱਜਣ ਦਾਨੀ ਸੱਜਣਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਹੜ੍ਹ ਦੇ ਮੌਕੇ ਤੇ ਆ ਕੇ ਸਾਡੀ ਸਾਰ ਲਈ ਆ ਤੇ ਕਾਫੀ ਸਾਰੇ ਪਰਿਵਾਰਾਂ ਨੂੰ ਕੰਬਲ ਦੇ ਕੇ ਗਏ, ਹੋਰ ਵੀ ਸਮਾਨ ਦਿੰਦੇ ਆ। ਬਹੁਤ ਬਹੁਤ ਧੰਨਵਾਦ ਜੀ ਆਇਆਂ ਇਹਨਾਂ ਦਾ ਜੀ।
ਹਾਂਜੀ ਬੱਬਰ ਸਾਹਿਬ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਚਾਚਾ ਜੀ ਯੂਕੇ ਤੋਂ ਆਏ ਆ ਤੇ ਇਹਨਾਂ ਨੂੰ ਪੰਜਾਬ ਦੇ ਹਾਲਾਤ ਦੇ ਪਤਾ ਲੱਗੇ ਤੇ ਇਸ ਕਰਕੇ ਇਹਨਾਂ ਨੇ ਸੋਚਿਆ ਕਿ ਮੇਰੀ ਜਿਹੜੀ ਜਿੰਨੀ ਵੀ ਵੱਧ ਤੋਂ ਵੱਧ ਮੇਰੀ ਕੋਸ਼ਿਸ਼ ਹੈ, ਮੈਂ ਸੇਵਾ ਕਰਾਂਗਾ। ਤੇ ਅੱਜ ਇਹਨਾਂ ਨੇ ਸੇਵਾ ਕੀਤੀ ਹੈ ਕੰਬਲਾਂ ਦੀ ਤੇ ਇਹਨਾਂ ਦੇ ਬਹੁਤ ਬਹੁਤ ਵਧੀਆ ਕੰਮ ਕਰ ਰਹੇ। ਚਲੋ ਚੰਗੀ ਗੱਲ ਆ, ਇਹ ਸੇਵਾ ਕਰਨੀ ਚਾਹੀਦੀ ਆ। ਇਹ ਤੇ ਜੋ ਮੁਸੀਬਤ ਆ, ਘਰੇਲੂ ਜਿਹੜੀ ਮੁਸੀਬਤ ਇਹੋ ਜਿਹੀ ਪੈ ਗਈ ਸੀ ਤੇ ਚਲੋ ਹੁਣ ਫੇਰ ਆਪਣਾ ਸਭ ਕੁਝ ਠੀਕ ਹੋ ਰਿਹਾ ਹੈ ਤੇ ਪ੍ਰਮਾਤਮਾ ਕਰੇ ਸਭ ਕੁਝ ਸਹੀ ਰਹੇ, ਸਾਡਾ ਪੰਜਾਬ ਹੱਸਦਾ ਵਸਦਾ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੱਤਰਕਾਰ ਸੁਖਦੇਵ ਸਿੰਘ ਅੱਜ ਜੋ ਸਾਡੇ ਵਿੱਚ ਸਾਡੇ ਸਤਿਕਾਰਯੋਗ ਚਾਚਾ ਜੀ ਸਤਪਾਲ ਸਿੰਘ ਲਖਨਪਾਲ ਜੀ, ਜੋ ਯੂਕੇ ਲੰਡਨ ਤੋਂ ਆਏ ਨੇ, ਤੇ ਇਹਨਾਂ ਨੂੰ ਪੰਜਾਬ ਦੇ ਹਾਲਾਤਾਂ ਬਾਰੇ ਪਤਾ ਚੱਲਿਆ ਕਿ ਕਿਸ ਤਰ੍ਹਾਂ ਹੜ੍ਹ ਆਇਆ ਸੀ, ਕਿਸ ਤਰ੍ਹਾਂ ਪਾਣੀ ਦੀ ਮਾਰ ਪਈ ਲੋਕਾਂ ਤੇ, ਘਰ ਢਹਿ ਗਏ। ਤੇ ਹੁਣ ਜੋ ਸਮਾਂ ਕੋ ਠੰਡ ਵਾਲਾ ਸਮਾਂ ਆ ਰਿਹਾ ਵਾ, ਜਿੱਥੇ ਗੁਰਬਾਣੀ ਲਿਖਿਆ ਹੈ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਇਹਨਾਂ ਚਿੱਤ ਲਾ ਕੇ ਸੇਵਾ ਕੀਤੀ ਹੈ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਇਹਨਾਂ ਦੇ ਮਨ 'ਚ ਭਾਵਨਾ ਜਾਗੀ ਕਿ ਮੈਂ ਸੇਵਾ ਕਰਨੀ ਹੈ। ਇਹਨਾਂ ਦੇ ਸਾਰੇ ਪਰਿਵਾਰ ਨੇ, ਹੋਰ ਜੋ ਉਹਨਾਂ ਦੇ ਭੈਣ ਭਰਾ, ਯਾਰ ਦੋਸਤ ਨੇ, ਉਹਨਾਂ ਸਾਰਿਆਂ ਨੇ ਅੱਗੇ ਸਹਿਯੋਗ ਦਿੱਤਾ ਇਹਨਾਂ ਨੂੰ ਕਿ ਕਹਿੰਦੇ ਵੱਧ ਤੋਂ ਵੱਧ ਸੇਵਾ ਕਰੋ। ਤੇ ਅੱਜ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਇਹਨਾਂ ਨੇ, ਜੋ 650 ਕੰਬਲ ਵੰਡਿਆ ਵਾ। ਤੇ ਮੈਂ ਸਮਝਦਾ ਵਾਂ ਕਿ ਇਹ ਇੱਕ ਛੋਟਾ ਜਿਹਾ ਯੋਗਦਾਨ ਹੈ, ਪਰ ਇਹ ਨਾਲ ਬੜਾ ਵੱਡਾ ਆਸਰਾ ਮਿਲ ਜਾਏਗਾ, ਕਿਉਂਕਿ ਠੰਡ ਆ ਰਹੀ ਆ ਤੇ ਠੰਡ 'ਚ ਕੰਬਲਾਂ ਦੀ ਜ਼ਰੂਰਤ ਹੈ। ਸੋ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਇਸੇ ਤਰ੍ਹਾਂ ਹੀ ਪਰਮਾਤਮਾ ਨੂੰ ਬਲ ਬਖਸ਼ੇ ਤੇ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।